ਬਹੁਤ ਵੱਡਾ ਜੋਸ਼ ਸੀ। ਜਦ ਉੱਥੇ ਪੁੱਛਿਆ ਗਿਆ ਪੱਤਰ ਚੀਮਾ ਸਾਹਿਬ ਵੱਲੋਂ ਕਿ ਕੋਈ ਕਿਸੇ ਦਾ ਨਾਮ ਹੋਰ ਪੇਸ਼ ਕਰਨਾ ਚਾਹੁੰਦਾ ਹੈ, ਤਾਂ ਜਵਾਬ ਆਇਆ ਸੀ ਨਹੀਂ ਨਹੀਂ ਨਹੀਂ, ਸੁਖਬੀਰ ਸੁਖਬੀਰ ਸੁਖਬੀਰ।
ਲੋਕਾਂ ਨੇ ਆਸ ਆਪਦੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਰੱਖੀ ਹੈ। ਸੋ ਉਹਨਾਂ ਭਾਵਨਾਵਾਂ ਦੀ ਤਰਜਮਾਨੀ ਅੱਜ ਅੰਦਰ ਪੰਜ ਸੌ ਤੋਂ ਉੱਪਰ ਜਿਹੜੇ ਡੈਲੀਗੇਟ ਮੌਜੂਦ ਸੀ ਉਹਨਾਂ ਨੇ ਕੀਤੀ ਹੈ।
ਇਹ ਫੈਸਲਾ ਇਕੱਲੇ ਅਕਾਲੀ ਦਲ ਨਹੀਂ ਆ, ਇਹ ਪੰਜਾਬ ਲਈ ਆ, ਪੰਥ ਲਈ ਆ, ਪੰਜਾਬੀਅਤ ਲਈ ਆ ਤੇ ਪੰਜਾਬ ਦੇ ਜਿਹੜਾ ਭਾਈਚਾਰਕ ਸਾਂਝ ਆ ਉਹਦੇ ਵਾਸਤੇ ਆ। ਤੇ ਮੈਂ ਇਦੋਂ ਵੱਡੀ ਗੱਲ ਕਰਦਾ ਕਿ ਦੇਸ਼ ਦੇ ਭਲੇ ਲਈ ਆ।
ਕੌਮ ਬਹੁਤ ਵੱਡੇ ਸੰਘਰਸ਼ ਵਿੱਚੋਂ ਨਿਕਲ ਕੇ ਤੇ ਅੱਜ ਅਕਾਲੀ ਦਲ ਦਾ ਦੁਬਾਰਾ ਜਿਹੜਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਵਾ। ਸਤਾਈ ਵਾਲੀ ਜਿਹੜੀ ਇਹ ਚੋਣ ਉਹ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ ਤੇ ਵਿਰੋਧੀਆਂ ਦੇ ਦੰਦ ਖੱਟੇ ਜਿਹੜੇ ਆ ਹੁਣ ਤੋਂ ਹੀ ਹੋਣੇ ਸ਼ੁਰੂ ਹੋ ਜਾਣੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੇ ਕੰਮ ਗਿਣਨ ਲੱਗੀਏ ਤੇ ਪੰਜਾਬ ਦੇ ਲੋਕ ਹੀ ਨਹੀਂ ਦੇਣ ਸਕ ਦੇ ਦੇਣ ਦੇ ਸਕਦੇ।
ਪੰਜਾਬ ਦੇ ਲੋਕ ਅੱਜ ਇਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਸ ਸਾਲ ਦਾ ਕੰਮਕਾਰ ਉਹ ਭੁੱਲ ਨਹੀਂ ਰਹੇ। ਇਹ ਬੜਾ ਲੋਕੀ ਵਿਰੋਧੀ ਬੋਲ ਬੋਲ ਕੇ ਉਹਨਾਂ ਦੇ ਦਿਮਾਗ ਚੋਂ ਕੱਢਣਾ ਚਾਹੁੰਦੇ, ਉਹ ਨਹੀਂ ਨਿਕਲਦਾ।
ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਨਵੇਂ ਪ੍ਰਧਾਨ ਮਿਲ ਚੁੱਕੇ ਨੇ। ਸਾਡੇ ਨਾਲ ਬਾਈ ਜੀ ਮੌਜੂਦ ਹੋ, ਕਿਵੇਂ ਦੇਖਦੇ ਹੋ ਅੱਜ, ਕਿਵੇਂ ਦੀ ਖੁਸ਼ੀ ਦੀ ਲਹਿਰ?
ਖੁਸ਼ੀ ਵੀ ਹੈ ਜੀ ਤੇ ਜ਼ਿੰਮੇਵਾਰੀ ਵੀ ਬੜੀ ਵੱਡੀ ਲੋਕਾਂ ਨੇ ਪਾਈ ਹੈ। ਸਤਾਈ ਲੱਖ ਬੰਦੇ ਦੀ ਭਰਤੀ ਹੋਈ ਹੈ ਪੰਜਾਬ ਭਰ 'ਚ। ਅੱਜ ਅੰਦਰ ਜਿਹੜੇ ਪੰਜ ਸੌ ਸੱਠ ਡੈਲੀਗੇਟ ਸੀ ਜਿਨ੍ਹਾਂ ਨੇ ਚੋਣ ਕੀਤੀ ਹੈ, ਉਹਨਾਂ ਨੇ ਉਹ ਸਤਾਈ ਲੱਖ ਵਰਕਰ ਦੀ, ਸਤਾਈ ਲੱਖ ਮੈਂਬਰ ਦੀ ਭਾਵਨਾ ਦੀ ਤਰਜਮਾਨੀ ਕੀਤੀ ਹੈ। ਕਿਉਂਕਿ ਅੱਜ ਪਿੰਡ-ਪਿੰਡ ਸਾਡੇ ਜਿੰਨੇ ਜਿੰਨੇ ਮੈਂਬਰ ਬਣੇ, ਭਰਤੀ ਹੋਏ, ਲੋਕਾਂ ਦੀ ਜਿਹੜੀ ਆਵਾਜ਼ ਹੈ, ਜੇ ਇਸ ਔਖੇ ਇਸ ਕਠਿਨ ਸਮੇਂ ਦੇ ਪੰਜਾਬ ਦੀ ਅਗਵਾਈ ਕੋਈ ਕਰ ਸਕਦਾ, ਇਹਨਾਂ ਹਾਲਾਤਾਂ ਚੋਂ ਕੱਢ ਕੇ ਲਿਜਾ ਸਕਦਾ, ਤਾਂ ਲੋਕਾਂ ਨੇ ਭਰੋਸਾ ਜਤਾਇਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ। ਲੋਕਾਂ ਨੇ ਆਸ ਆਪਦੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਰੱਖੀ ਹੈ। ਸੋ ਉਹਨਾਂ ਭਾਵਨਾਵਾਂ ਦੀ ਤਰਜਮਾਨੀ ਅੱਜ ਅੰਦਰ ਪੰਜ ਸੌ ਤੋਂ ਉੱਪਰ ਜਿਹੜੇ ਡੈਲੀਗੇਟ ਮੌਜੂਦ ਸੀ ਉਹਨਾਂ ਨੇ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਉਹਨਾਂ ਨੂੰ ਪ੍ਰਧਾਨ ਚੁਣਿਆ।
ਕਿਵੇਂ ਦੇਖਦੇ ਹੋ ਵਿਰੋਧੀ ਜਿਵੇਂ ਤੰਦ ਕਰਦੇ ਨੇ, ਜਿਹੜੇ ਰਾਜ ਭਾਗ ਹੰਢਾਇਆ ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ, ਉਹ ਵੀ ਵਿਰੋਧੀ ਹੋਏ ਖੜੇ ਨੇ?
ਨਹੀਂ, ਫਿਰ ਤੁਸੀਂ ਆਪ ਹੀ ਗੱਲ ਕਹਿਤੀ ਜੀ, ਉਹ ਰਾਜ ਭਾਗ ਦੇ ਆਦੀ ਹੋਣੇ ਨਾ, ਔਖਾ ਸਮਾਂ ਉਹ ਕੱਢ ਔਖਾ ਸਮੇਂ 'ਚ ਨਹੀਂ ਕੱਢ ਸਕਦੇ ਉਹ। ਜਿਹੜੇ ਸਾਡੇ ਤੇ ਇੰਨਾ ਐਫਰਟ, ਰਿਸੋਰਸਸ, ਐਨਰਜੀ ਲਾਉਂਦੇ ਆ, ਆਪਦੀ ਪਾਰਟੀ ਤੇ ਲਾ ਲੈਣਾ ਸੀ ਤਾਂ ਕਦੇ ਉਹਨਾਂ ਦੀ ਗੱਲ ਨਹੀਂ ਕੀਤੀ। ਡੈਮੋਕ੍ਰੇਸੀ ਹੈ, ਆਪਦੀ ਚਲਾਉਣ, ਲੋਕਾਂ 'ਚ ਜਾਣਗੇ, ਲੋਕ ਜਿਹਨੂੰ ਪਸੰਦ ਕਰਨਗੇ ਲੋਕ ਆਪੇ ਅੱਗੇ ਲੈ ਆਉਣਗੇ ਜੀ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਦੇ ਤਿੰਨ ਸਾਲ ਦੇ ਕਾਰਨ?
ਅੱਜ ਹਾਲਾਤ ਕੀ ਹੈ ਪੰਜਾਬ ਦੇ ਤੁਸੀਂ ਦੇਖੋ, ਲਾਅ ਐਂਡ ਆਰਡਰ ਦੇ ਕੀ ਹਾਲਾਤ ਹੈ। ਪਿਛਲੇ ਛੇ ਮਹੀਨਿਆਂ 'ਚ ਸਤਾਰਾਂ ਗ੍ਰਨੇਡ ਅਟੈਕ ਹੋ ਗਏ ਹੈ, ਥਾਣਿਆਂ ਤੇ ਹਮਲੇ ਹੋ ਰਹੇ ਆ ਗ੍ਰਨੇਡ ਨਾਲ, ਧਾਰਮਿਕ ਸਥਾਨਾਂ ਤੇ ਗ੍ਰਨੇਡ ਸਿੱਟੇ ਸਿੱਟੇ ਜਾ ਰਹੇ ਆ, ਪੁਲਿਸ ਹੈੱਡਕੁਆਟਰਾਂ ਤੇ ਰਾਕਟ ਲਾਂਚਰਾਂ ਨਾਲ ਹਮਲੇ ਹੋਏ ਆ। ਪਰਸੋਂ ਚੌਥੇ ਕਾਲੀਆ ਸਾਹਿਬ ਵਰਗੇ ਲੀਡਰ ਦੇ ਘਰ ਤੇ ਹਮਲਾ ਹੋ ਗਿਆ। ਸੋ ਹਾਲਾਤ ਤਾਂ ਮੂੰਹ ਬੋਲਦੀ ਤਸਵੀਰ ਹੈ ਜੀ ਪੰਜਾਬ ਦੀ। ਧੰਨਵਾਦ।
ਗਰੇਵਾਲ ਸਾਹਿਬ, ਧੰਨਵਾਦ ਜੀ। ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ, ਕਿਵੇਂ ਦੇਖਦੇ?
ਬਹੁਤ ਚੰਗੀ ਗੱਲ ਆ ਜੀ। ਜਿਹੜੇ ਡੈਲੀਗੇਟ ਆ, ਸਾਡੇ ਕਹਿੰਦੇ ਪੰਜ ਸੌ ਦੇ ਕਰੀਬ ਡੈਲੀਗੇਟ ਆ, ਉਹਨਾਂ ਨੇ ਜਿਹੜਾ ਫੈਸਲਾ ਕੀਤਾ ਮੈਂ ਉਹਦਾ ਸਵਾਗਤ ਕਰਦਾ। ਇਹ ਫੈਸਲਾ ਇਕੱਲੇ ਅਕਾਲੀ ਦਲ ਨਹੀਂ ਆ, ਇਹ ਪੰਜਾਬ ਲਈ ਆ, ਪੰਥ ਲਈ ਆ, ਪੰਜਾਬੀਅਤ ਲਈ ਆ ਤੇ ਪੰਜਾਬ ਦੇ ਜਿਹੜਾ ਭਾਈਚਾਰਕ ਸਾਂਝ ਆ ਉਹਦੇ ਵਾਸਤੇ ਆ, ਤੇ ਮੈਂ ਇਦੋਂ ਵੱਡੀ ਗੱਲ ਕਰਦਾ ਕਿ ਦੇਸ਼ ਦੇ ਭਲੇ ਲਈ ਆ।
ਇਹ ਜਿਵੇਂ ਵਿਰੋਧੀ, ਆਪਣੇ ਵਿਰੋਧੀ ਜਿਹੜੇ ਸਵਾਲ
ਉਹ ਵਿਰੋਧੀਆਂ ਨੂੰ ਛੱਡੋ, ਅੱਜ ਦੀ ਤਰੀਕ 'ਚ ਵਿਰੋਧੀਆਂ ਦੀ ਗੱਲ ਨਹੀਂ ਕਰਨੀ, ਉਹਨਾਂ ਨੂੰ ਸਿਰਫ ਇਸ ਗੱਲ ਦੀ ਦੱਸਣੀ ਆ ਕਿ ਵੀ ਹੁਣ ਅਕਾਲੀ ਦਲ ਦਾ ਜਿਹੜਾ ਲਹਿਰ ਆ ਬਹੁਤ ਵੱਡੀ ਆਉਣ ਵਾਲੀ ਆ, ਆਉਣ ਵਾਲੇ ਦਿਨਾਂ 'ਚ ਤੁਸੀਂ ਆ ਜਾਓ, ਨਹੀਂ ਤਾਂ ਇਹ ਬਹੁਤ ਅੱਗੇ ਲੰਘ ਜਾਏਗੀ।
ਇਹ ਸਨ ਗਰੇਵਾਲ ਸਾਹਿਬ। ਖੁਸ਼ੀ ਦੀ ਲਹਿਰ ਪਾਈ ਜਾ ਰਹੀ ਆ। ਹੋਰ ਵੀ ਲੀਡਰ ਸਾਹਿਬਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ
ਕਿਵੇਂ ਦੇਖਦੇ ਹੋ, ਉਹਦਾ ਪਹਿਲਾਂ ਪ੍ਰਧਾਨ ਨਹੀਂ ਸੀ ਬਣੇ, ਹੁਣ ਪ੍ਰਧਾਨ ਬਣ ਬਣਾ ਕੇ ਆਏ ਹੋ ਤੁਸੀਂ ਦੁਬਾਰੇ, ਕਿਵੇਂ ਦੇਖਦੇ ਹੋ?
ਹਾਂਜੀ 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 ਦੇਖੋ, ਇਹ ਬਹੁਤ ਵੱਡਾ ਜੋਸ਼ ਸੀ। ਜਦ ਉੱਥੇ ਪੁੱਛਿਆ ਗਿਆ ਪੱਤਰ ਚੀਮਾ ਸਾਹਿਬ ਵੱਲੋਂ ਕਿ ਕੋਈ ਕਿਸੇ ਦਾ ਨਾਮ ਹੋਰ ਪੇਸ਼ ਕਰਨਾ ਚਾਹੁੰਦਾ ਹੈ, ਤਾਂ ਜਵਾਬ ਆਇਆ ਸੀ ਨਹੀਂ ਨਹੀਂ ਨਹੀਂ, ਸੁਖਬੀਰ ਸੁਖਬੀਰ ਸੁਖਬੀਰ। ਸੋ ਪਾਰਟੀ 'ਚ ਕਿਵੇਂ ਜੋਸ਼ ਸੀ, ਕਿਵੇਂ ਉਹਨਾਂ 'ਚ ਜੋਸ਼ ਭਰਿਆ ਗਿਆ ਤੇ ਕਿਵੇਂ ਇੱਕ ਸੁਰਤਾ ਨਾਲ ਉਹਨਾਂ ਨੂੰ ਅੱਜ ਜਿਵੇਂ ਚੁਣਿਆ ਗਿਆ ਹੈਗਾ, ਉਹ ਨਵੀਂ ਰੂਹ ਫੂਕੀ ਅੱਜ ਇਸ 'ਚ ਗੱਲ ਨੇ ਪਾਰਟੀ 'ਚ।
ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੇ ਖੁਸ਼ ਸੀ ਬੜੇ ਜਦੋਂ ਦੁਬਾਰੇ ਪ੍ਰਧਾਨ ਬਣਾਇਆ ਗਿਆ?
ਹਰ ਨੂੰ ਖੁਸ਼ੀ ਹੁੰਦੀ ਹੈ, ਜ਼ਿੰਮੇਵਾਰੀ ਵੀ ਹੈ, ਬੋਝ ਵੀ ਹੈ। ਖੁਸ਼ੀ ਵੀ ਹੈ ਕਿ ਮਾਣ ਮਿਲਿਆ, ਬੋਝ ਇਹ ਹੈ ਕਿ ਵੱਡੀ ਜ਼ਿੰਮੇਵਾਰੀ ਵੀ ਹੈ। ਪੰਥ ਦੇ, ਪੰਜਾਬ ਦੇ ਬਹੁਤ ਵੱਡੇ ਮਸਲੇ ਨੇ, ਭਾਵੇਂ ਉਹ ਰਾਜਨੀਤਿਕ ਹੋਣ, ਭਾਵੇਂ ਉਹ ਸਮਾਜਿਕ ਹੋਣ, ਭਾਵੇਂ ਉਹ ਧਾਰਮਿਕ ਹੋਣ। ਉਲਝਣਾਂ ਵੀ ਬੜੀਆਂ ਨੇ, ਪਰ ਇਹ ਕਾਬਲ ਨੇ ਉਲਝਣਾਂ ਖੋਲ੍ਹਣ ਦੇ।
ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਪਾਰਟੀ ਨੂੰ ਭਰੋਸਾ। ਲੰਗਾਹ ਸਾਹਿਬ ਜੁੜੇ ਨੇ। ਲੰਗਾਹ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਦਿਨ ਕਿੱਦਾਂ?
ਅੱਜ ਦਾ ਦਿਨ ਬੜਾ ਸਿੱਖ ਕੌਮ ਲਈ ਮਹਾਨ ਤੇ ਪਵਿੱਤਰ ਦਿਨ ਹੈ, ਜਦੋਂ ਕਿ ਕੌਮ ਬਹੁਤ ਵੱਡੇ ਸੰਘਰਸ਼ ਵਿੱਚੋਂ ਨਿਕਲ ਕੇ ਤੇ ਅੱਜ ਅਕਾਲੀ ਦਲ ਦਾ ਦੁਬਾਰਾ ਜਿਹੜਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਵਾ। ਇਹਦੇ ਬਣਾਉਣ ਨਾਲ ਕੌਮ ਵਿੱਚ ਇੱਕ ਨਵੀਂ ਰੋਸ਼ਨੀ ਆਵੇਗੀ ਤੇ ਆਉਣ ਵਾਲੀ ਸਤਾਈ ਵਾਲੀ ਜਿਹੜੀ ਇਹ ਚੋਣ ਉਹ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ ਤੇ ਵਿਰੋਧੀਆਂ ਦੇ ਦੰਦ ਖੱਟੇ ਜਿਹੜੇ ਆ ਹੁਣ ਤੋਂ ਹੀ ਹੋਣੇ ਸ਼ੁਰੂ ਹੋ ਜਾਣੇ ਨੇ।
ਜਿਹੜੇ ਤੁਹਾਡੇ ਆਪਣੇ ਘਰੇਲੂ ਵਿਰੋਧੀ ਨੇ ਉਹਨਾਂ ਨੂੰ ਕੀ ਕਹਿਣਾ?
ਘਰੇਲੂ ਵਿਰੋਧੀ ਜਿਹੜੇ ਨੇ, ਜਿਹੜੇ ਸਿਧਾਂਤਕ ਬੰਦੇ ਨੇ, ਉਹਨਾਂ ਨੇ ਆ ਜਾਣਾ ਵਾ, ਕੁਝ ਮਿੰਨਤ ਤਰਲਾ ਵੀ ਕਰ ਲਾਂਗੇ। ਜਿਹੜੇ ਬੇਸਿਧਾਂਤੇ ਨੇ ਉਹਨਾਂ ਨੂੰ ਕੰਧਾਂ ਨੂੰ ਵੱਜ ਵੱਜ ਕੇ ਮਰ ਜਾਣਾ ਵਾ ਉਹਨਾਂ ਨੇ।
ਲੇਕਿਨ ਜਿਹੜੀ ਜਿੱਥੋਂ ਸ਼ੁਰੂਆਤ ਸੀਗੀ ਫਿਰ ਉੱਥੇ ਹੀ ਅੰਤ ਹੁੰਦਾ ਹੋਇਆ ਨਜ਼ਰ ਆ ਰਿਹਾ। ਦੁਬਾਰਾ ਤੋਂ ਪ੍ਰਧਾਨ ਬਣੇ ਨੇ, ਕੀ ਲੱਗਦਾ ਕਿ ਉਹ ਜਿਹੜੀ ਜ਼ਰੂਰਤ ਸੀਗੀ ਉਹ ਦੁਬਾਰਾ ਤੋਂ ਹੋ ਪਾਏਗੀ ਜੀ ਇਸ ਨੂੰ?
ਉਹ ਜਿਹੜੀ ਆਵਾਜ਼ ਸੀ ਨਾ ਸੁਖਬੀਰ ਨੂੰ ਪ੍ਰਧਾਨ ਬਦਲੋ, ਉਹ ਆਵਾਜ਼ ਦਿੱਲੀ ਦੀ ਸਰਕਾਰ ਦੀ ਸੀ, ਉਹ ਲੋਕਾਂ ਨੇ ਕੁਚਲ ਕੇ ਰੱਖ ਦਿੱਤੀ ਹੈ।
ਹੁਣ ਫਕਰੇ ਕੌਮ ਵਾਪਸ ਵੀ ਕਰਵਾਉਣ ਦੀ ਅੱਜ ਡਿਮਾਂਡ ਕਹਿੰਦੇ ਉੱਠੀ ਹੈ ਜੀ।
ਫਕਰੇ ਕੌਮ ਤੇ ਇਹਨਾਂ ਦੀ ਮਹਾਨ ਗਲਤੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜੇ ਕੰਮ ਗਿਣਨ ਲੱਗੀਏ ਤੇ ਪੰਜਾਬ ਦੇ ਲੋਕ ਹੀ ਨਹੀਂ ਦੇਣ ਸਕ ਦੇ ਦੇਣ ਦੇ ਸਕਦੇ। ਉਹਨਾਂ ਨੇ ਚੱਪੜਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਬਣਾਈ, ਨਿੱਕੇ ਘੱਲੂਘਾਰੇ ਦੀ ਯਾਦਗਾਰ ਬਣਾਈ, ਵੱਡੇ ਘੱਲੂਘਾਰੇ ਦੀ ਯਾਦਗਾਰ ਬਣਾਈ, ਖਾਲਸਾ ਵਿਰਾਸਤੇ ਖਾਲਸਾ ਜਿਹੜਾ ਵਾ ਉਹਨਾਂ ਨੇ ਬਣਾਇਆ, ਬਾਲਮੀਕ ਦੇ ਉਹਨਾਂ ਨੇ ਬਹੁਤ ਵਧੀਆ ਪਵਿੱਤਰ ਸਥਾਨ ਬਣਾਇਆ। ਜੇ ਗਿਣਨ ਲੱਗੀਏ ਤੇ ਉਹ ਬਹੁਤ ਵੱਡੀ ਲਿਸਟ ਹੈ। ਫਿਰ ਪੰਜਾਬੀਆਂ ਦੇ ਹਰ ਤਰ੍ਹਾਂ ਦੇ ਕੰਮ ਵਿੱਚ ਉਹਨਾਂ ਨੇ ਮਲਮ ਪੱਟੀ ਕੀਤੀ ਹੈ ਔਰ ਇਹ ਜਿਹੜਾ ਪੰਜਾਬ ਸੀ ਬਰਬਾਦ ਹੋ ਗਿਆ ਸੀਗਾ, ਜਦੋਂ ਉਹਨਾਂ ਨੂੰ ਦੁਬਾਰਾ ਲੋਕਾਂ ਨੇ ਸੱਤਾ ਦਿੱਤੀ ਹੈ।
ਕੀ ਲੱਗਦਾ ਕਿ ਜਥੇਦਾਰ ਸਾਹਿਬ ਹੋਣਾ ਕੋਈ ਗਲਤੀ ਹੋਈ ਹੈ ਜੀ ਜਾਂ ਫਕਰੇ ਕੌਮ ਵਾਪਸ ਲੈ?
ਨਹੀਂ, ਜੇ ਇੱਦਾਂ ਦਾ ਕੋਈ ਗਲਤੀ ਨਹੀਂ ਹੋਈ, ਦਿੱਲੀ ਦੀ ਸਰਕਾਰ ਕੋਲੋਂ ਗਲਤੀ ਹੋਈ ਹੈ ਤੇ ਇਹਨਾਂ ਕੋਲੋਂ ਕਰਵਾਈ ਹੈ, ਇਹ ਉਹਨਾਂ ਦੇ ਮਗਰ ਲੱਗ ਗਏ।
ਤੁਹਾਨੂੰ ਲੱਗਦਾ ਹੈ ਕਿ ਹੁਣ ਫਕਰੇ ਕੌਮ ਵਾਪਸ ਮਿਲ ਸਕਦਾ ਹੈ ਜੇਕਰ ਪ੍ਰੈਸ਼ਰ ਬਣਾਇਆ ਜਾਏਗਾ ਜੀ?
ਉਹ ਕੋਈ ਪ੍ਰੈਸ਼ਰ ਬਣਾਉਣ ਦੀ ਕੀ ਲੋੜ ਹੈ?
ਹੂੰ
ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਰਵਾ ਲੈਣਾ ਇਹਨਾਂ ਕੋਲ ਕੰਮ।
ਬਿਲਕੁਲ ਬਿਲਕੁਲ।
ਸਾਡੇ ਨਾਲ ਗਾਬੜੀਆ ਸਾਹਿਬ ਵੀ ਮੌਜੂਦ ਨੇ, ਗੱਲ ਕਰ ਲੈਂਦੇ ਹਾਂ।
ਇਹ ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਹੈ ਜੀ, ਉਹਨਾਂ ਦਾ ਸ਼ੁਕਰਾਨਾ ਕਿ ਲੋਕਾਂ ਦੇ ਵਿੱਚ ਤੁਸੀਂ ਦੇਖਿਆ ਕਿ ਅੱਜ ਇੰਨੀ ਵੱਡੀ ਸ਼ਰਧਾ। ਅੱਗੇ ਹੀ ਪੰਜ ਚਾਰ ਚੋਣਾਂ ਅੱਗੇ ਵੀ ਅਸੀਂ ਵੇਖੀਆਂ ਪ੍ਰਧਾਨ ਸਾਹਿਬ ਦੀਆਂ ਹੁੰਦੀਆਂ, ਇੱਥੇ ਆਉਂਦੇ ਰਹੇ ਹਾਂ, ਤੇ ਉਦੋਂ ਇੰਨਾ ਸ਼ਾਹ ਨਹੀਂ, ਇਕੱਲਾ ਹਾਲ ਨਹੀਂ ਭਰਦਾ ਹੁੰਦਾ।
ਜੀ ਜੀ।
ਤੇ ਇੱਕ ਤਾਂ ਤੁਸੀਂ ਦੇਖਿਆ ਕਿ ਡੈਲੀਗੇਟ ਸਾਰੇ ਹੀ ਇੰਨੇ ਸ਼ਾਹ ਦੇ ਨਾਲ ਆਏ ਕਿ ਹਾਲ ਹੀ ਭਰ ਕੇ ਉੱਪਰ ਗੈਲਰੀ ਦੇ ਵਿੱਚ ਵੀ ਕਿੰਨੇ ਸੀ ਲੋਕਾਂ ਦਾ ਸ਼ਾਹ ਹੀ ਬੜਾ ਵੱਡਾ। ਔਰ ਜਿਹੜੀ ਰਹੀ ਗਈ ਲੋਕਾਂ ਦੇ ਵਿੱਚ ਇਹ ਬੜੀ ਕਹਿੰਦਾ ਵੀ ਬਾਦਲਾਂ ਨੂੰ ਲਿਫਾਫੇ ਜੋ ਬਾਦਲਾਂ ਨੂੰ ਇਸ ਤਰ੍ਹਾਂ ਜੀ, ਉਹ ਡੈਮੋਕ੍ਰੇਟ ਐਮ ਐਲ ਏ ਅੱਜ ਚੋਣ ਦਾ ਇੱਕ ਪ੍ਰਕਿਰਿਆ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਚੱਲਦੀ ਆ ਰਹੀ ਹੈ ਵੀ ਉੱਥੇ ਜਦੋਂ ਨਾਂ ਉਹਨਾਂ ਦਾ ਪੇਸ਼ ਹੋਇਆ ਤਾਂ ਦੇਖਿਆ ਵੀ ਉਹਨਾਂ ਨੂੰ ਕਿਹਾ ਵੀ ਹੋਰ ਵੀ ਕਿਸੇ ਦੇ ਖੜਨਾ, ਜੇ ਕਿਸੇ ਨੇ ਖਲੋਣਾ ਤਾਂ ਨਾ ਆਪਣਾ ਲੈ ਸਕਦਾ, ਖਲੋ ਸਕਦਾ, ਲੜ ਸਕਦਾ।
ਜੀ।
ਸਰਬਸੰਮਤੀ ਦੇ ਨਾਲ ਉਹ ਬਣੇ ਨੇ। ਤੇ ਮੈਂ ਜਿੱਥੇ ਵਧਾਈ ਦਿੰਦਾ ਉਹਨਾਂ ਨੂੰ, ਗੁਰੂ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਉਹਨਾਂ ਨੂੰ ਹਿੰਮਤ ਬਖਸ਼ਣ, ਹੋਰ ਚੜ੍ਹਦੀ ਕਲਾ ਬਲ ਬਖਸ਼ਣ, ਤਾਂ ਜੋ ਲੰਮਾ ਸਮਾਂ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੇ, ਪੰਜਾਬ ਦੇ ਲੋਕ ਅੱਜ ਇਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਸ ਸਾਲ ਦਾ ਕੰਮਕਾਰ ਉਹ ਭੁੱਲ ਨਹੀਂ ਰਹੇ। ਇਹ ਬੜਾ ਲੋਕੀ ਵਿਰੋਧੀ ਬੋਲ ਬੋਲ ਕੇ ਉਹਨਾਂ ਦੇ ਦਿਮਾਗ 'ਚੋਂ ਕੱਢਣਾ ਚਾਹੁੰਦੇ, ਉਹ ਨਹੀਂ ਨਿਕਲਦਾ। ਜਦੋਂ ਸੜਕਾਂ ਦੇ, ਜਦੋਂ ਸਕੀਮਾਂ, ਜਦੋਂ ਬਿਜਲੀ ਦੀਆਂ ਗੱਲਾਂ ਜਾਂ ਥਰਮਲ ਪਲਾਂਟਾਂ ਦੀਆਂ ਗੱਲਾਂ ਚੱਲਦੀਆਂ, ਏਅਰਪੋਰਟਾਂ ਦੀਆਂ ਗੱਲਾਂ ਚੱਲਦੀਆਂ ਨੇ, ਉਹ ਫਿਰ ਲੋਕ ਫਿਰ ਉੱਥੇ ਘੁਮਾ ਕੇ ਗੱਲ ਆਉਂਦੇ ਵੀ ਨਹੀਂ, ਅਕਾਲੀ ਦਲ ਨਾਲ ਦੀ ਗੱਲ ਨਹੀਂ ਬਣਦੀ, ਕਿ ਉਹ ਝੂਠ ਦੇ ਵਿੱਚ ਇੱਕ ਦੋ ਵਾਰ ਆ ਕੇ ਪਹਿਲਾਂ ਕਾਂਗਰਸ ਕਰ ਗਈ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਫਿਰ ਇਹਨਾਂ ਨੇ ਕਹਿਤਾ ਕਿ ਅਫਸਰ ਘਰ ਘਰ ਵੜਨਗੇ, ਜਿਹੜੀ ਨਵੀਂ ਪਾਰਟੀ ਆਪਣੀ ਆਈ ਸੀ। ਇਸ ਕਰਕੇ ਲੋਕ ਹੁਣ ਪਛਤਾ ਰਹੇ ਆ। ਅਕਾਲੀ ਦਲ ਦਾ ਕੋਈ ਏਡਾ ਵੱਡਾ ਕੋਈ ਜ਼ੁਲਮ ਨਹੀਂ ਜਿਹੜਾ ਵੀ ਉਹ ਹੋਇਆ, ਉਹ ਕਿ ਬਰਗਾੜੀ ਕਰਕੇ ਤੁਹਾਨੂੰ ਵੀ ਪਤਾ, ਕਿਉਂਕਿ ਧਾਰਮਿਕ ਤੌਰ ਤੇ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਗੱਲ ਮਾੜੀ ਸੀ ਵੀ ਇਹ ਨਹੀਂ ਵੀ ਉਹ ਚੰਗੀ ਬੜੀ ਮਾੜੀ ਸੀ, ਪਰ ਉਹਦਾ ਚਲੋ ਯੁੱਗ ਜਿੱਥੇ ਹੋ ਗਿਆ ਉਹ ਹੋ ਵੀ ਗਿਆ ਸਾਰਾ।
ਜੀ।
ਇਸ ਕਰਕੇ
ਇਹੀ ਸਵਾਲ ਮੈਂ ਪੁੱਛਣਾ ਚਾਹ ਰਿਹਾ ਸੀ ਰਣੀਕੇ ਸਾਹਿਬ, ਤੁਸੀਂ ਕਹਿ ਰਹੇ ਕਿ ਬਹੁਤ ਸਾਰਾ ਲੋਕਾਂ ਦਾ ਇੱਥੇ ਉਤਸ਼ਾਹ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਵਾਸਤੇ, ਲੇਕਿਨ ਕਈਆਂ ਦਾ ਇਹ ਵੀ ਕਹਿਣਾ ਹੈ ਕਿ ਜੋ ਬਰਗਾੜੀ ਨੂੰ ਲੈ ਕੇ ਆਪ ਹੀ ਕਮਿਟਮੈਂਟ ਕੀਤੀ ਗਈ ਕਿ ਮੈਂ ਜੋ ਵੀ ਕਰਵਾਇਆ ਮੈਂ ਆਪਣੀ ਝੋਲੀ 'ਚ ਪਾ ਰਿਹਾ, ਫਿਰ ਦੁਬਾਰਾ ਤੋਂ ਉਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾ ਰਿਹਾ। ਲੱਗਦਾ ਨਹੀਂ ਕਿ ਜਿੱਥੋਂ ਸ਼ੁਰੂ ਕੀਤਾ ਉੱਥੇ ਜਾ ਕੇ ਦੁਬਾਰਾ ਖਤਮ ਹੋ ਰਿਹਾ ਸਭ ਕੁਝ?
ਕਿਉਂ ਜਦੋਂ ਉਹਨਾਂ ਨੂੰ ਸੇਵਾ ਸੇਵਾ ਉਹਨਾਂ ਨੂੰ ਸੇਵਾ ਲੱਗ ਗਈ, ਮਰਜ਼ਾਦਾ ਦੇ ਅਨੁਸਾਰ ਸਾਰਾ ਕੁਝ ਲਾ ਲਿਆ ਉਹਨਾਂ ਨੇ, ਉਹ ਹੋ ਗਿਆ ਤੇ ਦੁਬਾਰਾ ਕੀ ਮਤਲਬ ਉਹਨਾਂ ਤੇ ਬਹਿਣ ਲੱਗ ਗਿਆ ਵੀ ਉਹ ਬਣ ਨਹੀਂ ਸਕਦੇ।
ਜੀ। ਹੂੰ ਲੇਕਿਨ ਵਿਰੋਧੀ ਕਹਿੰਦੇ,
ਲੋਕ ਲੋਕਾਂ ਨੂੰ ਆਪਾਂ ਕੀ, ਲੋਕਾਂ ਦੀਆਂ ਭਾਵਨਾ ਨੂੰ ਆਪਾਂ ਕੋਈ ਕਹਿ ਸਕਦੇ ਹਾਂ ਵੀ ਤੁਸੀਂ ਇਹਦੇ ਲੋਕ ਲੋਕ ਚਾਹੁੰਦੇ ਨੇ ਵੀ ਕੰਮ ਵਾਲਾ ਬੰਦਾ ਤੁਹਾਨੂੰ ਮਿਲੇ। ਉਹ ਜਿਹੜੇ ਗੱਲਾਂ ਵਾਲੇ ਸਾਡੇ ਵਰਗੇ ਗੱਲਾਂ ਵਾਲੇ ਨੇ, ਜਿਹੜੇ ਲੋਕ ਚਾਹੁੰਦੇ ਨੇ ਉਹ ਗੱਲਾਂ ਹੀ ਕਰਦੇ।
ਲੇਕਿਨ
ਉਹਨਾਂ ਉਹਨਾਂ ਦੇ ਜਦੋਂ ਫੁੱਲ ਵੀ ਉਹਨਾਂ ਦੀ ਜ਼ਿੰਦਗੀ 'ਚ ਕੀਤਾ ਕੀ ਆ? ਨਹੀਂ ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂ ਗਾ। ਪਹਿਲੀ ਗੱਲ ਇਹ ਤੁਹਾਡੀ ਜਾਣਕਾਰੀ ਲਈ ਲਿਆ ਦਈਏ, ਮੈਂ ਮੀਡੀਆ ਰਾਹੀਂ ਬੇਨਤੀ ਵੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਆਪਣਾ ਅਕਾਲੀ ਦਲ ਲਿਆਓ, ਬਾਦਲ ਨਹੀਂ ਗਾ।
ਜੀ, ਲੇਕਿਨ ਤੁਹਾਡੇ ਸਾਥੀ ਕਹਿੰਦੇ ਆ ਜੀ, ਕਹਿੰਦੇ ਬਾਦਲ ਧੜਾ ਬਣ ਗਿਆ।
ਨਹੀਂ, ਉਹ ਮਤਲਬ ਮਤਲਬ ਜਦੋਂ ਹੁਣ ਕਿਸੇ ਨੇ ਵਿਰੋਧ ਕਰਨਾ ਹੋਵੇ, ਮੈਂ ਤਾਂ ਕਿਸੇ ਦਾ ਕਰਾਂ ਜਾਂ ਉਹ ਮੇਰਾ, ਉਹ ਮਤਲਬ ਇਸ ਲਈ ਅੱਜ ਵੀ ਰਿਕਾਰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆ।
ਸ਼੍ਰੋਮਣੀ ਅਕਾਲੀ ਦਲ ਬਾਦਲ ਨਹੀਂਗਾ, ਬਾਦਲ ਨਾਂ ਤੇ ਰਜਿਸਟਰਡ ਨਹੀਂ, ਕਿਸੇ ਬੰਦੇ ਦੇ ਨਾਂ ਤੇ ਰਜਿਸਟਰਡ ਨਹੀਂ ਹੁੰਦਾ, ਹੁੰਦਾ ਤੇ ਜਥੇਬੰਦੀ ਨਾਲ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹ ਤਾਂ ਜਾਣ ਕੇ ਇੱਕ ਭੁਲੇਖਾ ਪਾਉਣ ਵਾਸਤੇ ਲੋਕਾਂ ਨੂੰ ਵੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਵੀ ਉਹਦਾ ਉਹਦੇ ਅੱਜ ਵੀ ਬਾਦਲ ਸਾਹਿਬ ਨੇ ਕਿਹਾ ਵੀ ਆਓ ਆਪਾਂ ਰਲ ਕੇ ਕੰਮ ਕਰੀਏ। ਮੈਂ ਵੀ ਕਹਿੰਦਾ ਸਾਡੇ ਉਹ ਸਤਿਕਾਰਯੋਗ ਨੇ, ਸਾਡੇ ਤੋਂ ਸੀਨੀਅਰ ਹੀ ਨੇ, ਅਸੀਂ ਇਕੱਠੇ ਕੰਮ ਵੀ ਕਰਦੇ ਰਹੇ ਹਾਂ। ਵੀ ਗੁੱਸੇ ਗਿਲੇ ਮਾੜੇ ਮੋਟੇ ਹੁੰਦੇ, ਕਿਸੇ ਵੇਲੇ ਸੁਭਾਅ ਦੀ ਗੱਲ ਹੁੰਦੀ, ਵਿਚਾਰਾਂ ਦੀ ਹੁੰਦੀ ਆ, ਸਿਆਸੀ ਗੱਲਾਂ ਹੁੰਦੀਆਂ, ਕਿਸੇ ਵੇਲੇ ਕਿਸੇ ਨਾਲ।
ਇਹ ਸਨ ਗੁਲਜ਼ਾਰ ਸਿੰਘ ਸਿੰਘ ਰਣੀਕੇ, ਜਿਨ੍ਹਾਂ ਨੇ ਕਿਹਾ ਵੀ ਬਾਦਲ ਦਲ ਨਹੀਂ, ਸ਼੍ਰੋਮਣੀ ਅਕਾਲੀ ਦਲ ਆ, ਜਿਹੜੇ ਵਿਰੋਧੀ ਨੇ ਸਾਡੇ ਉਹ ਭੁਲੇਖਾ ਪਾਉਣਾ ਚਾਹੁੰਦੇ ਨੇ। ਕੈਮਰਾਮੈਨ ਜੌਨਸਨ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi, Amritsar.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।